ਹੈਲੋ, sat sri akal ji. Kaler family vlog ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਲਓ ਜੀ, ਜਿੱਥੋਂ ਆਪਾਂ ਐਂਡ ਕੀਤਾ ਸੀ ਉੱਥੋਂ ਵੀਡੀਓ ਸਟਾਰਟ ਕਰ ਲਿਆ ਤੇ ਆਪਾਂ ਜਿਹੜਾ ਰੱਖੜੀ ਦਾ ਤਿਉਹਾਰ ਆ ਮਨਾਉਂਦੇ ਆ। ਚਲੋ ਜੀ, ਵੀਡੀਓ ਨੂੰ ਸਟਾਰਟ ਕਰਦੇ ਹਾਂ। ਲਓ ਜੀ, ਰੱਖੜੀ ਵਾਲਾ ਬਲੌਗ ਕਰਦੇ ਹਾਂ ਤੁਹਾਡੇ ਨਾਲ ਸ਼ੇਅਰ। ਤੇ ਇੱਥੇ ਸਾਰੇ ਜਣੇ ਇਕੱਠੇ ਹੋ ਕੇ ਬਹਿ ਗਏ ਸੀਗੇ। ਆਪਣਾ ਜੋ ਵੀ ਸੀਗਾ ਸਮਾਨ ਆਪਾਂ ਰੱਖ ਲਿਆ ਸੀ, ਜੋ ਵੀ ਮਠਿਆਈਆਂ ਸੀ ਮੇਰੇ ਨਣਦਾਂ ਲੈ ਕੇ ਆਈਆਂ ਸੀ, ਰੱਖੜੀਆਂ ਲੈ ਕੇ ਆਈਆਂ ਸੀ, ਹਨਾ। ਚੌਲ ਹੋ ਗਏ, ਜਿਵੇਂ ਹਲਦੀ ਹੋ ਗਈ, ਪਾਣੀ ਰੱਖ ਲਿਆ ਸੀ ਕੋਲ, ਇਸ ਤਰ੍ਹਾਂ ਸਾਰਾ ਆਪਾਂ ਸਮਾਨ ਰੱਖ ਲਿਆ ਸੀ। ਸਾਰੀ ਫੈਮਿਲੀ ਇਕੱਠੀ ਹੋ ਕੇ ਮਤਲਬ ਬੈਠ ਗਏ ਸੀ ਇੱਥੇ ਇਕੱਠੇ ਹੋ ਕੇ। ਤੇ ਚਲੋ ਜੀ, ਵੀਡੀਓ ਨੂੰ ਕਰਦੇ ਹਾਂ ਸਟਾਰਟ। ਕਲੇਰ ਸਾਹਿਬ ਤੋਂ ਰੱਖੜੀ ਬੰਨਣੀ ਸ਼ੁਰੂ ਹੋਊਗੀ, ਉਸ ਤੋਂ ਬਾਅਦ ਫਿਰ ਮੇਰੀ ਵਾਰੀ ਆਉਂਦੀ ਹੁੰਦੀ ਹੈ ਤੇ ਫਿਰ ਬੱਚਿਆਂ ਦੀ ਵਾਰੀ ਆਉਂਦੀ ਹੁੰਦੀ ਹੈ, ਹਨਾ। ਇਸ ਤਰ੍ਹਾਂ ਕਰਕੇ ਫਿਰ ਬਲੌਗ ਵੀ ਕਾਫੀ ਬਣ ਜਾਂਦਾ। ਫਿਰ ਦੇਖੋ ਇਹ ਹੋ ਜਾਂਦਾ ਮੈਨੂੰ ਵੀ ਇਕੱਲੇ ਕਲੇਰ ਸਾਹਿਬ ਦੀ ਆਪਾਂ ਰੱਖੜੀ ਬੰਨ੍ਹ ਲਈ ਵੀ ਉਹ ਵੀ ਨਹੀਂ ਇਕੱਲੇ, ਹਨਾ, ਵੀਡੀਓ ਬਣਾ ਸਕਦੇ, ਫਿਰ ਸਾਰਿਆਂ ਦੀ ਉਹ ਵੀਡੀਓ ਬਣਦੀ ਹੈ, ਹਨਾ। ਸੋ ਇਸ ਕਰਕੇ ਚਲੋ ਜੀ, ਐਂਡ ਤੱਕ ਦੇਖਿਓ ਵੀਡੀਓ ਨੂੰ। ਤੇ ਬਾਕੀ ਇੱਕ ਮੈਨੂੰ ਕਮੈਂਟ ਆਇਆ ਸੀ, ਅੱਜ ਮੈਂ ਸ਼ਾਰਟ ਵੀਡੀਓ ਪਾਈ ਸੀ ਸਵੇਰੇ, ਉਹ ਕਹਿੰਦੇ ਵੀ ਭਰਜਾਈਆਂ ਦੀ ਰੱਖੜੀ ਕਿਉਂ, ਮਤਲਬ ਇਹ ਨਵਾਂ ਹੀ ਉਹ ਚਲਾਇਆ, ਤੁਸੀਂ ਕਿੱਧਰ ਨੂੰ ਤੁਰੇ ਚੱਲੇ ਹੋ ਪੰਜਾਬੀ ਹੋ, ਹਨਾ, ਇੱਦਾਂ ਦਾ ਕਰਕੇ ਕੁਛ ਸੀਗਾ ਵੀ ਇਹ ਤਾਂ ਭੈਣ ਦੇ ਭਰਾ ਦੇ ਪਿਆਰ ਦਾ ਪ੍ਰਤੀਕ ਹੁੰਦਾ ਜਿਹੜੀ ਰੱਖੜੀ ਹੁੰਦੀ ਹੈ, ਹਨਾ। ਬਿਲਕੁਲ ਜੀ, ਭੈਣ ਤੇ ਭਰਾ ਦੇ ਪਿਆਰ ਦਾ ਹੀ ਪ੍ਰਤੀਕ ਹੁੰਦਾ। ਤੇ ਬਾਕੀ ਦੇਖੋ ਹੁਣ ਸਾਰੇ ਬੰਨ੍ਹਦੇ ਨੇ ਜੀ, ਸਾਡੇ ਵੀ ਰਿਵਾਜ ਹੈਗਾ, ਸਾਡੇ ਵੀ ਭਰਜਾਈਆਂ ਦੀ ਰੱਖੜੀਆਂ ਜਿਹੜੀਆਂ ਨਣਦਾਂ ਨੇ ਬੰਨ੍ਹਦੀਆਂ ਨੇ, ਸਾਡੇ ਨਹੀਂ ਜੀ, ਹਰ ਇੱਕ ਜਗ੍ਹਾ ਹੀ ਬੰਨ੍ਹਦੀਆਂ ਨੇ। ਹੁਣ ਤਾਂ ਇੱਦਾਂ ਦਾ ਕੋਈ ਉਹ ਨਹੀਂ ਰਿਹਾ। ਦੇਖੋ ਭੈਣਾਂ ਭੈਣਾਂ ਦੇ ਵੀ ਬੰਨ੍ਹਣ ਲੱਗ ਗਈਆਂ ਰੱਖੜੀਆਂ ਹੁਣ, ਭਰਜਾਈਆਂ ਦੇ ਨਹੀਂ ਇਕੱਲੀਆਂ, ਭੈਣਾਂ ਆਪਸ ਵਿੱਚ ਵੀ ਬੰਨ੍ਹਦੀਆਂ ਨੇ ਰੱਖੜੀਆਂ, ਹਨਾ। ਤੇ ਦੇਖੋ ਇਹ ਸਭ ਦੇ ਪਿਆਰ ਦਾ ਪ੍ਰਤੀਕ ਹੁੰਦਾ। ਇਸ ਤਰ੍ਹਾਂ ਇਹ ਹੁੰਦਾ ਵੀ ਦੇਖੋ ਆਪਾਂ ਮਿਲ ਜੁਲ ਕੇ ਰਹਿਣੇ ਆ ਨਾ, ਇੱਕ ਦੂਜੇ ਨਾਲ ਜੁੜੇ ਰਹਿਣੇ, ਇਸ ਤਰ੍ਹਾਂ ਹੁੰਦਾ ਹੀ ਹੈ। ਇਹ ਜੀ ਤਿਉਹਾਰ ਆ ਦੇਖੋ। ਸੋ ਜਿਵੇਂ ਹੁਣ ਸਾਰੇ ਚੱਲਦੇ ਨੇ ਉਵੇਂ ਹੁਣ ਦੇਖੋ ਅਸੀਂ ਇਕੱਲਿਆਂ ਨੇ ਤਾਂ ਨਹੀਂ ਚਲਾਇਆ ਹੋਇਆ, ਸਾਰੇ ਬੰਨ੍ਹਦੀਆਂ ਨੇ ਰੱਖੜੀਆਂ ਨੇ ਆਪਣੇ ਭਰਜਾਈਆਂ ਦੇ ਨਣਦਾਂ ਨੇ ਜਿਹੜੀਆਂ। ਮੈਂ ਕਾਫੀ ਦੇਖਿਆ ਨੇ ਵੀ ਹੋਰ ਨਹੀਂ ਵੀ, ਮਤਲਬ ਮੈਨੂੰ ਇਹ ਲੱਗਿਆ ਵੀ ਕਈ ਵਾਰ ਹੁੰਦਾ ਚਲੋ ਸਾਰੇ ਬੰਨ੍ਹਦੇ ਨੇ ਜੀ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ, ਹੈ ਨਾ, ਵੀ ਅਸੀਂ ਉਹ ਚਲਾਇਆ। ਚਲੋ ਜੀ, ਇੱਥੇ ਪੂਰੀ ਫੈਮਿਲੀ ਇੰਜੋਏ ਕਰ ਰਹੇ ਹਾਂ, ਹੱਸ ਰਹੇ ਹਾਂਗੇ। ਸਭ ਤੋਂ ਵੱਡੀ ਗੱਲ ਇਹੀ ਹੁੰਦੀ ਹੈ ਜੀ, ਇਕੱਠੇ ਆਂਗੇ, ਹੈ ਨਾ। ਤੇ ਰੱਖੜੀ ਮੈਂ ਬੰਨ੍ਹਦਾ ਚਾਹੇ ਉਹ ਬੰਨ੍ਹਣ, ਕੋਈ ਗੱਲ ਨਹੀਂ ਜੀ, ਇੱਦਾਂ ਨਹੀਂ, ਹੈ ਨਾ, ਹੁੰਦੀ। ਸਭ ਦੇ ਬਸ ਇਹ ਆ ਵੀ ਪਿਆਰ ਨਾਲ ਸਾਰੇ ਜਣੇ ਰਲ ਮਿਲ ਕੇ ਰਹਿਣ। ਦੇਖੋ ਇੱਥੇ ਵਧੀਆ ਅਸੀਂ ਇੰਜੋਏ ਕਰ ਰਹੇ ਹਾਂ। ਬੇਸ਼ੱਕ ਅਸੀਂ ਰੱਖੜੀ ਲੇਟ ਮਨਾਈ ਹੈਗੀ, ਕਿਉਂਕਿ ਪਹਿਲਾਂ ਵਿਹਾਰ ਸੀ ਜਿਹੜਾ ਆਪਾਂ ਕਰ ਲਿਆ ਸੀ, ਜਿਵੇਂ ਕਿ ਅੱਜ ਪੈਂਚਕਣਾ ਵਗੈਰਾ ਚੜ੍ਹਨੀਆਂ ਸੀਗੀਆਂ, ਤਾਂ ਉਹ ਜਿਹੜਾ ਰੱਖੜੀ ਦਾ ਵਿਹਾਰ ਸੀ ਆਪਾਂ ਪਹਿਲਾਂ ਹੀ ਕਰ ਲਿਆ ਸੀ। ਪਹਿਲਾਂ ਹੀ ਬੱਚਿਆਂ ਦੇ ਵੀ ਰੱਖੜੀਆਂ ਬਣਵਾਤੀਆਂ ਸੀ, ਕਲੇਰ ਸਾਹਿਬ ਦੇ ਵੀ ਰੱਖੜੀ ਪਹਿਲਾਂ ਹੀ ਕਈ ਦਿਨ ਪਹਿਲਾਂ ਹੀ ਬੰਨ੍ਹ ਲਈ ਸੀ, 2 ਦਿਨ ਸ਼ਾਇਦ ਜਾਂ 3 ਦਿਨ ਪਹਿਲਾਂ ਮੇਰੀ ਨਣਦ ਨੇ ਬੰਨ੍ਹਤੀ ਸੀ। ਇਹ ਹੈ ਵੀ ਅੱਜ ਆਪਾਂ ਸੈਲੀਬ੍ਰੇਟ ਕਰ ਲਿਆ ਰੱਖੜੀ ਦਾ ਜਿਹੜਾ ਪ੍ਰੋਪਰ ਸੀਗਾ ਵਿਹਾਰ, ਠੀਕ ਆ ਜੀ।
ਤੇ ਚਲੋ ਜੀ, ਇੱਥੇ ਨਾਲ ਨਾਲ ਹਾਸਾ ਵੀ ਆ ਰਿਹਾ ਸੀ, ਬਹੁਤ ਜ਼ਿਆਦਾ ਹੱਸ ਵੀ ਰਹੇ ਸੀਗੇ ਤੇ ਆਪਣਾ ਇੰਜੋਏ ਕਰ ਰਹੇ ਸੀ। ਖਾਣਾ ਪੀਣਾ ਸੀ ਜਿਹੜਾ ਇੱਥੇ ਆਪਾਂ ਬਣਾ ਲਿਆ ਸੀਗਾ ਤੇ ਖਾਧਾ ਬਾਅਦ ਦੇ ਵਿੱਚ ਹੀ ਸੀਗਾ ਖਾਣਾ, ਰੱਖੜੀਆਂ ਦਾ ਪਾਓ ਕਰਨ ਤੋਂ ਬਾਅਦ। ਜਦੋਂ ਅਸੀਂ ਰੱਖੜੀਆਂ ਬੰਨ੍ਹਣ ਬੈਠੇ ਸੀ, ਇੱਥੇ ਲਾਈਟ ਚਲੀ ਗਈ ਹੈ ਨਾ, ਤੇ ਉਸ ਤੋਂ ਬਾਅਦ ਫਿਰ ਕਾਫੀ ਟਾਈਮ ਬਾਅਦ ਆਈ ਹੈ, ਕੋਈ ਪ੍ਰੋਬਲਮ ਆ ਗਈ ਸੀਗੀ ਵੱਡੀ ਲਾਈਨ ਦੇ ਵਿੱਚ। ਤੇ ਇੱਕ ਨਾਮ ਲੈਣਾ ਜੀ ਆਪਾਂ, ਫਸਟ ਕਮੈਂਟ ਸੀਗਾ ਕੱਲ੍ਹ Avneet Bhullar, thank you so much sister, ਬਹੁਤ ਬਹੁਤ ਤੁਹਾਡਾ ਧੰਨਵਾਦ। ਤੇ ਭੈਣ ਕੱਲ੍ਹ ਗੁੱਸੇ ਹੁੰਦੇ ਸੀ, ਕਹਿੰਦੇ ਵੀ ਤੁਸੀਂ, ਮੈਂ ਮਤਲਬ ਪਹਿਲਾ ਕਮੈਂਟ ਕਰ ਦਿੰਦੀ ਹਾਂ, ਫਸਟ ਕਮੈਂਟ ਹੁੰਦਾ ਤੇ ਤੁਸੀਂ ਨਾਮ ਕਿਸੇ ਹੋਰ ਦਾ ਬੋਲਦੇ ਹੋ। ਨਹੀਂ ਨਹੀਂ ਸਿਸਟਰ, ਇੱਦਾਂ ਦੀ ਕੋਈ ਗੱਲ ਨਹੀਂ। ਮੈਂ ਨਾ ਤੁਹਾਡਾ ਨਾਮ 2 ਜਾਂ 3 ਵਾਰ, ਸ਼ਾਇਦ, ਸ਼ਾਇਦ ਨਹੀਂ, 2-3 ਵਾਰ ਲਿਆ ਤੁਹਾਡਾ ਨਾਮ ਵੀਡੀਓ ਦੇ ਵਿੱਚ, ਸ਼ਾਇਦ ਤੁਹਾਡੇ ਤੋਂ ਵੀਡੀਓ ਸਕਿੱਪ ਹੋ ਗਈ ਉਹ ਹੈ ਨਾ ਉਨੀ ਕੁ। ਮੈਂ ਨਾਮ ਤੁਹਾਡਾ ਲੈ ਚੁੱਕੀ ਹਾਂ 2-3 ਵਾਰ, ਇੱਦਾਂ ਦੀ ਕੋਈ ਗੱਲ ਨਹੀਂ। ਤੇ ਚਲੋ ਜੀ, ਗੁੱਸੇ ਹੋਇਆ ਨਾ ਕਰੋ, ਆਰਡਰ ਹੀ ਕਰਿਆ ਕਰੋ, ਠੀਕ ਆ। ਮੈਂ ਤੁਹਾਡੀ ਵੱਡੀਆਂ ਜਾਂ ਛੋਟੀਆਂ ਭੈਣ ਆ, ਹੈ ਨਾ। ਤੇ ਹਮੇਸ਼ਾ ਦੇਖੋ ਕਿਹਾ ਮੈਂ ਫਸਟ ਕਮੈਂਟ, ਪਰ ਪਤਾ ਕਈ ਵਾਰ ਕੀ ਹੋ ਜਾਂਦਾ, ਕਈ ਵਾਰ ਮੈਂ ਭੁੱਲ ਵੀ ਜਾਂਦੀ ਹੈਗੀ। ਕਈ ਵਾਰ ਕੋਈ ਇੱਦਾਂ ਦੇ ਮੈਨੂੰ ਮਤਲਬ ਜਿਵੇਂ ਇੱਕ ਬੱਚੇ ਦਾ ਬਰਥਡੇ ਸੀ ਪਰਸੋਂ, ਮੈਂ ਭੁੱਲ ਗਈ। ਹੋ ਜਾਂਦਾ ਕਈ ਵਾਰ ਕਾਹਲੀ ਦੇ ਵਿੱਚ ਐਡਿਟ ਕਰ ਦਿੰਦੀ ਹਾਂ ਵੀਡੀਓ ਨੂੰ, ਹੈ ਨਾ। ਕਈ ਕੰਮ ਹੁੰਦੇ ਨੇ, ਟੈਨਸ਼ਨਾਂ ਵੀ ਹੋ ਜਾਂਦੀਆਂ ਨੇ। ਦੇਖੋ ਇਹ ਤਾਂ ਹੈ ਨਹੀਂ ਵੀ ਮੈਂ ਯੂਟਿਊਬਰ ਹਾਂ, ਮੇਰੀ ਮਤਲਬ ਜ਼ਿੰਦਗੀ ਦੇ ਵਿੱਚ ਕੋਈ ਟੈਨਸ਼ਨ ਨਹੀਂ, ਬਹੁਤ ਟੈਨਸ਼ਨ ਆਉਂਦੀਆਂ ਨੇ ਜੀ। ਸਾਡੀ ਜ਼ਿੰਦਗੀ ਵਿੱਚ ਵੀ ਬਹੁਤ ਸਾਰੀਆਂ ਟੈਨਸ਼ਨਾਂ ਆਉਂਦੀਆਂ ਨੇ, ਪਰ ਆਪਾਂ ਟੈਨਸ਼ਨ ਘੱਟ ਹੀ ਲੈਂਦੇ ਹਾਂ। ਚਲੋ ਫਿਰ ਵੀ ਕਦੇ ਕਦੇ ਹੋ ਜਾਂਦਾ। ਤੇ ਚਲੋ ਜੀ, ਇੱਥੇ ਦੇਖੋ ਹੁਣ ਮੇਰੇ ਰੱਖੜੀ ਬੰਨ੍ਹ ਰਹੀਆਂ ਸੀ ਮੇਰੀ ਨਣਦਾਂ, ਪਹਿਲਾਂ ਨਾਲ ਨਾਲ ਕਲੇਰ ਸਾਹਿਬ ਦੇ, ਉਸ ਤੋਂ ਬਾਅਦ ਮੇਰੇ, ਇਸ ਤਰ੍ਹਾਂ ਕਰਕੇ ਫਿਰ ਬੱਚਿਆਂ ਤੱਕ ਆ ਜਾਂਦਾ, ਹੈ ਨਾ। ਚਲੋ ਜੀ, ਇਹੀ ਹੁੰਦਾ ਵੀ ਸਾਲ ਬਾਅਦ ਤਿਉਹਾਰ ਆਉਂਦਾ, ਆਪਾਂ ਹੱਸ ਖੇਡ ਕੇ ਮਨਾਈਏ। ਮੈਨੂੰ ਤਾਂ ਇਹੀ ਹੁੰਦਾ ਵੀ ਜੋ ਵੀ ਦੇਖੋ ਮੇਰੇ ਘਰ ਆਉਂਦਾ ਗਾ, ਵੀ ਸਦਾ ਖੁਸ਼ ਹੋ ਕੇ ਹੱਸ ਕੇ ਹੀ ਜਾਵੇ, ਆਪਣਾ ਮਤਲਬ ਉਦਾਸ ਹੋ ਕੇ ਨਾ ਕੋਈ ਵੀ ਜਾਵੇ। ਇਹ ਆ ਵੀ ਮੈਨੂੰ ਮੇਰੇ ਘਰ ਦੇ ਵਿੱਚ ਬਰਕਤ ਰਹਿਣੀ ਚਾਹੀਦੀ ਹੈ, ਘਟਣੀ ਨਹੀਂ ਚਾਹੀਦੀ ਹੈਗੀ, ਹੈ ਨਾ। ਮੇਰਾ ਘਰ ਹੱਸਦਾ ਵਸਦਾ ਰਹੇ, ਮੇਰੇ ਬੱਚੇ ਹੱਸਦੇ ਵਸਦੇ ਰਹਿਣ, ਮੈਨੂੰ ਹੋਰ ਕੀ ਚਾਹੀਦਾ, ਹੈ ਨਾ। ਬੱਚਿਆਂ ਕਰਕੇ ਵੀ ਕਈ ਵਾਰ ਆਪਾਂ ਨੂੰ ਇਹੋ ਜਿਹੇ ਡਿਸੀਜਨ ਨੇ ਜਿਹੜੇ ਲੈਣੇ ਪੈ ਜਾਂਦੇ ਨੇ ਵੀ ਚਲੋ ਆਪਣੇ ਬੱਚੇ ਜਿੱਥੇ ਖੁਸ਼ ਨੇ ਜਾਂ ਮੇਰਾ ਹਸਬੈਂਡ ਜਿੱਥੇ ਖੁਸ਼ ਆ, ਉਹ ਫੈਸਲੇ ਵੀ ਮੈਂ ਲੈਂਦੀ ਹੈਗੀ। ਕਈ ਵਾਰ ਇਹਨਾਂ 'ਤੇ ਛੱਡ ਦੇਣੀ ਵੀ ਨਹੀਂ, ਚਲੋ ਇਹ ਖੁਸ਼ ਨੇ ਤਾਂ ਮੈਂ ਵੀ ਖੁਸ਼ ਹਾਂ, ਹੈ ਨਾ। ਜੇ ਘਰ ਦੇ ਵਿੱਚ ਇੱਕ ਜੀਅ ਵੀ ਮਤਲਬ ਇੱਧਰ ਉੱਧਰ ਉਹਦਾ ਮੂੰਹ ਹੈ ਨਾ, ਤਾਂ ਕੋਈ ਬਰਕਤ ਨਹੀਂ ਰਹਿੰਦੀ ਜੀ। ਸਾਰੇ ਘਰ ਦੇ ਜੀਅ ਆਪਾਂ ਹੱਸ ਵਸ ਕੇ ਰਹਿੰਦੇ ਹਾਂ, ਖੁਸ਼ ਰਹਿੰਦੇ ਹਾਂ, ਤਾਂ ਹੀ ਘਰ ਦੇ ਵਿੱਚ ਜਿਹੜੀ ਬਰਕਤ ਆ ਉਹ ਰਹਿੰਦੀ ਆ, ਹੈ ਨਾ। ਇੱਕ ਮਤਲਬ ਕਿ ਔਰਤ ਹੀ ਹੁੰਦੀ ਹੈ ਘਰ ਦੇ ਵਿੱਚ ਵੀ ਜੋੜਨ ਵਾਲੀ, ਸਾਰੇ ਪਰਿਵਾਰ ਨੂੰ ਜੋੜ ਕੇ ਰੱਖਦੀ ਹੈਗੀ, ਹੈ ਨਾ। ਤੇ ਉੱਥੇ ਹੀ ਫਿਰ ਕਈ ਵਾਰ ਦੇਖੋ ਜਿਵੇਂ ਕਿ ਅੱਜ ਵੀ ਕਮੈਂਟ ਆਇਆ ਸੀ ਵੀ ਭੈਣ ਭਰਾ ਦੇ ਪਿਆਰ ਦਾ ਪ੍ਰਤੀਕ ਆ, ਇੱਦਾਂ ਦਾ ਕੁਛ ਨਹੀਂ। ਜੇ ਔਰਤ ਨਾ ਹੋਵੇ ਤਾਂ ਦੇਖੋ ਇਹ ਔਰਤ ਹੀ ਹੈ ਜਿਹੜੀ, ਔਰਤ ਤੋਂ ਹੀ ਪੂਰਾ ਘਰ ਜਿਹੜਾ ਸ਼ੁਰੂ ਹੁੰਦਾ। ਜੇ ਔਰਤ ਆ ਤਾਂ ਬੱਚੇ ਨੂੰ ਜਨਮ ਦਿੰਦੀ ਆ, ਪੂਰਾ ਪਰਿਵਾਰ ਵੱਧਦਾ, ਹੈ ਨਾ। ਜੇ ਔਰਤ ਨਾ ਹੋਵੇ ਫਿਰ ਪਰਿਵਾਰ ਵੀ ਨਹੀਂ ਵੱਧਦਾ ਜੀ, ਇਹ ਵੀ ਹੈਗਾ, ਹੈ ਨਾ। ਤੇ ਦੇਖੋ ਇੱਕ ਔਰਤ ਦੇ ਹੱਥ ਵੱਸ ਹੁੰਦਾ, ਸੋ ਔਰਤ ਨੂੰ ਕਦੇ ਵੀ ਇੱਦਾਂ ਨਹੀਂ ਸਮਝਣਾ ਚਾਹੀਦਾ, ਹੈ ਨਾ।
ਮਤਲਬ ਕਿ ਔਰਤ ਦਾ ਘਰ ਦੀ ਦੇਖੋ ਕਹਿੰਦੇ ਹੁੰਦੇ ਨੇ ਜਿਹੜੀ ਲਕਸ਼ਮੀ ਆ, ਗ੍ਰਹਿਣੀ ਹੁੰਦੀ ਹੈਗੀ। ਮੈਂ ਆਪਣੇ ਆਪ ਨੂੰ ਨਹੀਂ ਵੀ ਮੈਂ ਆਪਣੀ ਸਿਫਤ ਕਰ ਰਹੀ, ਨਹੀਂ, ਮੈਂ ਸਾਰੀਆਂ ਭੈਣਾਂ ਲਈ ਕਹਿ ਰਹੀ ਹੈਗੀ, ਹੈ ਨਾ, ਵੀ ਸਾਰੀਆਂ ਹੀ ਜੋ ਵੀ ਘਰ ਦੀਆਂ ਔਰਤਾਂ ਨੇ, ਘਰ ਦੀ ਗ੍ਰਹਿਣੀ ਆ, ਉਹ ਇੱਕ ਲਕਸ਼ਮੀ ਹੋਈ ਆ। ਕਿਉਂਕਿ ਜੇ ਆਪਾਂ ਉਹਨੂੰ ਨਿਰਾਸ਼ ਕਰਦੇ ਹਾਂ ਤਾਂ ਆਪਣੇ ਘਰ ਦੇ ਵਿੱਚ ਬਰਕਤ ਨਹੀਂ ਰਹਿੰਦੀ। ਕਈ ਵਾਰ ਪਤਾ ਕੀ ਹੁੰਦਾ ਗਾ, ਕਈ ਲੋਕ, ਮੇਰੇ ਭਰਾ ਕਹਿੰਦੇ ਨੇ ਵੀ ਜਦੋਂ ਘਰ ਵਾਲੀ ਜ਼ਿਆਦਾ ਬੋਲਦੀ, ਉਹ ਤੰਗ ਪਰੇਸ਼ਾਨ ਹੁੰਦੇ ਨੇ, ਹੈ ਨਾ, ਵੀ ਇਹ ਬਹੁਤ ਜ਼ਿਆਦਾ ਬੋਲਦੀ ਹੈਗੀ। ਅਤੇ ਜਦੋਂ ਚੁੱਪ ਹੋ ਜਾਂਦੀ ਹੈ ਤਾਂ ਉਹ ਕਹਿੰਦੇ ਨੇ ਵੀ ਇਹ ਬਿਲਕੁਲ ਸ਼ਾਂਤ ਹੋ ਗਈ, ਹੁਣ ਠੀਕ ਆ। ਪਤਾ ਕੀ ਆ, ਜਦੋਂ ਹੱਸਦੀ ਖੇਡਦੀ ਹੈਗੀ, ਉਹ ਰੌਲਾ ਪਾਉਂਦੀ ਹੈ, ਉਦੋਂ ਹੀ ਤੁਹਾਡੇ ਘਰ ਦੇ ਵਿੱਚ ਬਰਕਤ ਹੁੰਦੀ ਹੈ। ਜਦੋਂ ਸ਼ਾਂਤ ਹੋ ਜਾਂਦੀ ਹੈਗੀ, ਉਦੋਂ ਬਰਕਤ ਨਹੀਂ ਹੁੰਦੀ ਤੁਹਾਡੇ ਘਰੇ। ਤੁਸੀਂ ਇਹ ਨਾ ਸਮਝੋ ਵੀ ਮੇਰੇ ਅੱਜ ਘਰ ਵਾਲੀ ਸ਼ਾਂਤ ਹੋ ਗਈ ਤਾਂ ਬਰਕਤ ਆ, ਹੈ ਨਾ, ਸ਼ਾਂਤੀ ਹੈ ਘਰ ਦੇ ਵਿੱਚ। ਨਹੀਂ, ਜਦੋਂ ਉਹ ਸ਼ਾਂਤ ਹੋ ਜਾਂਦੀ ਹੈ ਤਾਂ ਘਰ ਦੀ ਬਰਕਤ ਜਿਹੜੀ ਖਤਮ ਹੋਣੀ ਸ਼ੁਰੂ ਹੋ ਜਾਂਦੀ ਹੈ। ਜਦੋਂ ਉਹ ਘਰ ਦੇ ਵਿੱਚ ਰੌਲਾ ਪਾਉਂਦੀ ਆ ਤਾਂ ਹੀ ਬਰਕਤ ਆਪਣੇ ਘਰ ਦੇ ਵਿੱਚ ਹੁੰਦੀ ਹੈ। ਸੋ ਰੱਖੜੀ ਦੇ ਤਿਉਹਾਰ 'ਤੇ ਮੈਂ ਇਹ ਸੁਨੇਹਾ ਵੀ ਜ਼ਰੂਰ ਦੇਣਾ ਸੀ ਵੀ ਸਾਰੇ ਆਪਣੇ ਆਪਣੇ ਘਰਾਂ ਦੇ ਵਿੱਚ ਤੰਦਰੁਸਤ ਰਿਹਾ ਕਰੋ, ਹੱਸਦੇ ਵਸਦੇ ਹੱਸਦੇ ਵਸਦੇ ਰਿਹਾ ਕਰੋ, ਫਿਰ ਤੁਸੀਂ ਤੰਦਰੁਸਤ ਰਹੋਗੇ ਆਪਣੇ ਘਰੇ, ਹੈ ਨਾ, ਸਿਹਤਮੰਦ ਰਹੋਗੇ।
ਮੇਰੇ ਕੌਣ ਬੰਨੂ? ਨਾ ਇਹ ਨਹੀਂ, ਉਹ ਮਾਸੀਆਂ ਬੰਨ ਦਿੰਦੀਆਂ ਹੁੰਦੀਆਂ ਨੇ।
ਇਸ ਵਾਰ ਨਾ ਜੀ ਮੈਂ ਆਪਣੇ ਪੇਕੇ ਗਈ ਨਹੀਂ ਆਪਣੇ ਭਰਾਵਾਂ ਦੀ ਰੱਖੜੀ ਬੰਨ੍ਹਣ, ਕਿਉਂਕਿ ਨਾ ਮੇਰੀ ਤਾਈ ਜੀ ਦੀ ਡੈਥ ਹੋ ਗਈ ਸੀਗੀ, ਤੁਹਾਨੂੰ ਪਤਾ ਹੀ ਹੈ, ਤਾਂ ਕਰਕੇ। ਅਤੇ ਮੈਂ ਆਪਣੇ ਭਰਾਵਾਂ ਲਈ ਵੀ ਕੁਛ ਕਹਿਣਾ ਚਾਹੁੰਦੀ ਹਾਂ। ਮੈਂ ਨਹੀਂ ਬੰਨ੍ਹਣ ਜਾ ਸਕੀ, ਪਰ ਮੈਂ ਇੱਥੇ ਬੈਠੀ ਕੁਛ ਕਹਿਣਾ ਚਾਹੁੰਦੀ ਉਹਨਾਂ ਲਈ, ਹੈ ਨਾ। ਰੱਖੜੀ ਵੇ ਰੱਖੜੀ ਵੇ ਰੱਖੜੀ ਵੇ ਰੱਖੜੀ ਵੇ ਭੈਣ ਬੰਨ੍ਹਦੀ ਕਲਾਈ ਨੂੰ, ਸੋਹਣੇ ਵੀਰ ਖੁਸ਼ ਰਹਿਣ, ਸੋਹਣੇ ਵੀਰ ਖੁਸ਼ ਰਹਿਣ, ਦੂਰ ਰੱਖੀ ਤੂੰ ਬੁਰਾਈ ਨੂੰ। ਜੁਗ ਜੁਗ ਜੀਵਨ ਵੀਰ ਮੇਰੇ, ਭਾਗ ਲੱਗਣ ਕਮਾਈ ਨੂੰ। ਜੁਗ ਜੁਗ ਜੀਣ ਵੀਰ ਮੇਰੇ, ਭਾਗ ਲੱਗਣ ਕਮਾਈ ਨੂੰ। ਹੱਸਦੇ ਵਸਦੇ ਰਹਿਣ ਮੇਰੇ ਭਰਾ ਅਤੇ ਭਤੀਜਾ ਭਤੀਜੀਆਂ, ਬਾਬਲ ਦਾ ਵਿਹੜਾ, ਮਾਂ ਦਾ ਵਿਹੜਾ। ਅਤੇ ਕਿੰਨੇ ਸਾਲ ਹੋ ਗਏ ਸੀ, ਮੈਂ ਹਰ ਵਾਰ ਜਾਂਦੀ ਸੀ, ਪਰ ਇਸ ਵਾਰ ਨਹੀਂ ਜਾਇਆ ਗਿਆ। ਚਲੋ ਜੀ, ਪਰਮਾਤਮਾ ਉਹਨਾਂ ਦੀਆਂ ਕਮਾਈਆਂ 'ਚ ਬਰਕਤ ਪਾਵੇ, ਹੈ ਨਾ। ਅਤੇ ਚਲੋ ਜਿੱਥੇ ਸਨੀ ਦੀ ਰੱਖੜੀ ਬੰਨ੍ਹਣ ਲੱਗ ਗਏ ਸੀ ਮੇਰੀ ਨਣਦ, ਬਸ ਇੱਥੇ ਐਂਡ ਹੀ ਸੀਗਾ। ਉਸ ਤੋਂ ਬਾਅਦ ਫਿਰ ਆਪਸ ਵਿੱਚ ਬੰਨ੍ਹਣਗੀਆਂ ਰੱਖੜੀਆਂ ਨਾ ਮੇਰੀਆਂ ਨਣਦਾਂ ਦੋਨੋਂ ਹੀ।
ਓਹੋ ਗਰਮੀ।
ਆ ਗਿਆ, ਬਲਰ ਜਿਹਾ ਕਰਨ ਲੱਗ ਗਿਆ ਫਿਰ। ਆਏ।
ਚੱਲ ਤੂੰ ਪਰਾਂ ਹੋ ਜਾ, ਪਰਾਂ ਕਰ ਲੈ ਫੋਨ।
ਆ ਗਿਆ, ਕਰਨ ਲੱਗ ਗਿਆ।
ਕੀ ਲੱਗ ਗਿਆ?
ਬਲਰ ਜਿਹਾ ਕਰਨ।
ਕੈਮਰਾ ਸਾਫ਼ ਕਰ, ਮੁੜਕਾ ਲਾ ਦੇ।
ਕਰ ਲਿਆ।
ਆ ਬਾਲੀ ਵੱਡੀ ਬਣਦੀ ਆ।
ਆਈ ਹੁੰਦੀਆਂ ਨੇ ਤਾਂ ਇਹ ਬੁੜੀਆਂ ਦੀਆਂ ਨੇ।
ਬਹੂਆਂ ਵਾਲੀਆਂ ਨੇ, ਬੁੜੀਆਂ ਵਾਲੀਆਂ ਨੇ ਜੀ।
ਕਹਿੰਦੇ ਨੇ ਭਾਈ ਬੁੜੀਆਂ ਨੇ ਅੱਜ ਜਿਵੇਂ ਮੈਂ ਜਾ ਕੇ ਕਹਿੰਦੇ ਬੁੜੀਆਂ ਨੇ, ਕੁੜੀਆਂ ਕਤਰੀਆਂ ਲਈ ਆਏ ਕਹਿੰਦੇ ਕੁੜੀਆਂ।
ਜੇ ਤੁਹਾਡੇ ਮੂੰਹ ਆ ਗਿਆ ਤਾਂ ਭਰ ਦਾਂਗੇ ਹੱਥ ਅਸੀਂ ਗੱਡੀ ਲਾ ਕੇ। ਪਹਿਲਾਂ ਤਾਂ ਕਰਮੋ ਨੇ ਸ਼ੁਰੂਆਤ ਕਰੀ ਦੀ ਰੱਖੜੀ ਨੂੰ।
ਕਰਮਨ?
ਹਾਂ, ਤਿੰਨਾਂ ਦੇ ਇਹਦੇ ਬੰਨ ਤੇ ਮੇਰੇ ਬੰਨ।
ਆ ਖਵਾ ਦੇ।
ਕਰਮਨ।
ਉਹ ਸਾਰੀ ਚੀਜ਼।
ਥੋੜਾ ਜਿਹਾ ਹੀ ਖਵਾ ਦੇ, ਥੋੜਾ ਜਿਹਾ।
ਮੈਂ ਵੀ ਖਵਾਉਣਾ ਥੋੜਾ।
ਦੰਦਾਂ ਇਹ ਜੀ ਝੀੜ ਲੈ ਪੀੜਾ ਆ।
ਗੋਡਿਆਂ 'ਚ ਝੀੜਦਾ ਸੀ।
ਕਾਵਾਂ ਵੇ ਸੋਹਣੇ ਕਾਵਾਂ, ਕਾਵਾਂ ਵੇ ਸੋਹਣੇ ਕਾਵਾਂ, ਖੁਸ਼ ਰੱਖੀਂ ਸਦਾ ਵੀਰਾਂ ਨੂੰ, ਖੁਸ਼ ਰੱਖੀਂ ਸਦਾ ਵੀਰਾਂ ਨੂੰ ਵੇ ਖਾਲੀ ਰੱਖੜੀ ਬਿਨ ਜਚਣ ਨਾ ਬਾਵਾਂ, ਕਾਵਾਂ ਵੇ ਸੋਹਣੇ ਕਾਵਾਂ।
ਸਾਰੀਆਂ ਭੈਣਾਂ ਦੇ ਭਰਾ ਸਦਾ ਹੱਸਦੇ ਵਸਦੇ ਰਹਿਣ, ਉਹਨਾਂ ਨੂੰ ਤੱਤੀ ਵਾ ਵੀ ਨਾ ਲੱਗੇ, ਕਿਉਂਕਿ ਜਿਨ੍ਹਾਂ ਦੇ ਭਰਾ ਨਹੀਂ ਹੈਗੇ ਅੱਜ ਉਹਨਾਂ ਦੀ ਦਿਲ ਪੁੱਛਿਆ ਲੋਹੜੀ ਦਾ ਹਨਾ, ਉਹਨਾਂ ਨੂੰ ਕਿੰਨੀ ਕੁ ਤਕਲੀਫ ਆ। ਪਰਮਾਤਮਾ ਸਾਰੀਆਂ ਭੈਣਾਂ ਦੇ ਭਰਾ ਇਸੇ ਤਰ੍ਹਾਂ ਹੀ ਹੱਸਦੇ ਵਸਦੇ ਰਹਿਣ ਹਨਾ, ਖੁਸ਼ ਰਹਿਣ। ਹੋਰ ਭੈਣਾਂ ਨੂੰ ਕੀ ਚਾਹੀਦਾ ਹੁੰਦਾ? ਸਭ ਤੋਂ ਵੱਡਾ ਤੋਹਫਾ, ਸਭ ਤੋਂ ਵੱਡੀ, ਮਤਲਬ ਸਭ ਤੋਂ ਕੀਮਤੀ ਚੀਜ਼ ਇੱਕ ਭਰਾ ਹੀ ਹੁੰਦੇ ਨੇ ਹਨਾ। ਆਪਣੇ ਮਾਂ-ਬਾਪ ਤੋਂ ਬਾਅਦ ਇੱਕ ਭਰਾ ਹੁੰਦੇ ਨੇ ਜੋ ਆਪਣੀ ਭੈਣ ਦਾ ਖਿਆਲ ਰੱਖਦੇ ਨੇ, ਆਪਣੀ ਉਹਨਾਂ ਦਾ ਦੁੱਖ ਸੁੱਖ ਪੁੱਛਦੇ ਨੇ ਜਾ ਕੇ ਹਨਾ। ਮਾਂ-ਬਾਪ ਤੋਂ ਬਾਅਦ ਇੱਕ ਭਾਈ ਹੁੰਦਾ ਜਿਹੜਾ ਮਤਲਬ ਪੂਰਾ ਦੁੱਖ ਸੁੱਖ ਸੁਣਦਾ। ਚਲੋ ਜੀ, ਇੱਥੇ ਨੈਕਸਟ ਡੇ ਹੋ ਚੁੱਕਿਆ ਤੇ ਆਪਾਂ ਇੱਥੇ ਕੰਮਕਾਰ ਨੇ ਜਿਹੜੇ ਖਤਮ ਕਰ ਲਿੱਤੇ ਨੇ ਸਾਰੇ। ਨਣਦਾਂ ਮੇਰੀਆਂ ਜਾ ਚੁੱਕੀਆਂ ਨੇ ਜੀ।
ਲੋ ਜੀ, ਅਗਲਾ ਦਿਨ ਹੋ ਗਿਆ ਤੇ ਕੰਮ ਕਾਰ ਆਪਾਂ ਕਰ ਲਿੱਤੇ ਨੇ ਖਤਮ ਸਾਰੇ, ਤੇ ਨਣਦਾਂ ਮੇਰੀਆਂ ਚਲੀਆਂ ਗਈਆਂ ਸੀਗੀਆਂ। ਤੇ ਉਸ ਤੋਂ ਬਾਅਦ ਕੰਮਕਾਰ ਕੀਤੇ। ਦੋ ਵਾਰ ਮੀਂਹ ਜਿਹੜਾ ਆ ਚੁੱਕਿਆ ਅੱਜ, ਦੋ ਵਾਰ ਮੀਂਹ ਆ ਗਿਆ। ਹੁਣ ਫੇਰ ਕਾਫੀ ਬੱਦਲ ਹੋਇਆ ਪਿਆ ਹੈਗਾ, ਗੱਜ ਵੀ ਰਿਹਾ ਹੈਗਾ, ਕਾਫੀ ਬੱਦਲ ਗਰਜ ਰਿਹਾ ਹੈਗਾ। ਕੋਈ ਪਤਾ ਨਹੀਂ ਕਿਹੜੇ ਟਾਈਮ ਬਾਰਿਸ਼ ਸ਼ੁਰੂ ਹੋ ਜਾਵੇ। ਕਿੰਨੇ ਦਿਨ ਹੋ ਗਏ ਲਗਾਤਾਰ ਹਨਾ, ਡੇਲੀ ਮੀਂਹ ਆਉਂਦਾ ਹੀ ਆਉਂਦਾ ਗਾ। ਤੇ ਚਲੋ ਜੀ, ਮੈਂ ਹੁਣ ਜਾਣ ਲੱਗੀ ਸੀ ਆਪਣੇ ਅੰਦਰਲੇ ਘਰ, ਕਿਸੇ ਦੇ ਗੁਆਂਢੀਆਂ ਦੀ ਥੋੜ੍ਹੀ ਜਿਹੀ ਔਖ ਸੌਖ ਜਿਹੀ ਹੋ ਗਈ, ਉਹਨਾਂ ਦੇ ਜਾ ਕੇ ਆਉਂਦੀ ਹਾਂ। ਤੇ ਇੱਕ ਖੇਤ ਜਾ ਕੇ ਆਉਣਾ, ਸਾਡੇ ਜਿਹੜੇ ਖੇਤ ਗਏ ਨੇ ਗੁਆਂਢੀ ਹਨਾ, ਉਹ ਭੈਣ ਬਿਮਾਰ ਹੋ ਗਈ ਸੀ, ਉਹਨਾਂ ਦਾ ਪਤਾ ਲੈ ਕੇ ਆਉਣੀ ਆ। ਚਲੋ ਜੀ, ਇਸ ਵੀਡੀਓ ਦਾ ਆਪਾਂ ਇੱਥੇ ਐਂਡ ਕਰ ਦਿਆਂਗੇ ਹਨਾ। ਜੇਕਰ ਵੀਡੀਓ ਤੁਹਾਨੂੰ ਵਧੀਆ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਕੇ ਜਾਇਓ ਜੀ। ਠੀਕ ਹੈ ਜੀ, ਤੇ ਮਿਲਦੇ ਆਪਾਂ ਕੱਲ੍ਹ ਨੂੰ ਵਧੀਆ ਜਿਹੇ ਵਲੌਗ ਦੇ ਨਾਲ। ਤਦ ਤੱਕ ਦੇ ਲਈ sat sri akal ਜੀ। ਹੱਸਦੇ ਰਹੋ, ਬਸਦੇ ਰਹੋ, ਖੁਸ਼ ਰਹੋ, ਖੁਸ਼ਹਾਲ ਰਹੋ। Bye bye, take care.